ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕੁੰਡਲਸ, ਕੁੰਡਲਸ ਕਲੀਨਿਕ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਮੈਂ ਆਪ ਜੀ ਨਾਲ ਗੱਲ ਕਰ ਰਿਹਾ ਸਰੀਰ ਦੀ ਵੀਕਨੈਸ, ਕਮਜ਼ੋਰੀ, ਥਕਾਵਟ ਜਾਂ ਐਡਿਕਸ਼ਨ। ਜੇ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ, ਕੋਈ ਵੀ ਨਸ਼ਾ ਕਰ ਰਹੇ ਹਾਂ, ਸਾਡਾ ਨਸ਼ਾ ਛੱਡਣ ਵਾਸਤੇ ਮਨ ਹੈ ਜਾਂ ਸਾਡਾ ਸਾਨੂੰ ਪਰਿਵਾਰ ਕਹਿੰਦਾ ਹੈ ਜਾਂ ਸਾਡਾ ਸਾਨੂੰ ਆਪਣਾ ਮਨ ਕਹਿੰਦਾ ਹੈ, ਜਾਂ ਆਪਾਂ ਕਈ ਵਾਰੀ ਨਸ਼ਾ ਕਰਦੇ ਹਾਂ, ਪਛਤਾਉਂਦੇ ਹਾਂ, ਫਿਰ ਸੋਚਦੇ ਹਾਂ ਕਿ ਯਾਰ ਛੱਡਿਆ ਜਾਵੇ, ਪਰ ਫਿਰ ਡਰਦੇ ਹਾਂ ਹੋਣ ਵਾਲੀਆਂ ਤਕਲੀਫਾਂ ਤੋਂ, ਸਮੱਸਿਆਵਾਂ ਤੋਂ। ਸਮੱਸਿਆਵਾਂ ਤੋਂ ਡਰਦਾ ਮਾਰਾ ਬੰਦਾ ਕਿ ਮੈਨੂੰ ਤੋੜ ਲੱਗੂਗੀ, ਮੇਰਾ ਸਰੀਰ ਕੰਮ ਨਹੀਂ ਕਰੂਗਾ, ਜਾਂ ਮੈਂ ਆਪਣੀ ਜੌਬ ਨਹੀਂ ਕਰ ਪਾਊਂਗਾ, ਜਾਂ ਜੇ ਕੋਈ ਬਿਜ਼ਨਸ ਕਰਦਾ ਮੈਂ ਬਿਜ਼ਨਸ ਨਹੀਂ ਕਰ ਸਕਦਾ, ਜਾਂ ਜੇ ਕੋਈ ਦੁਕਾਨਦਾਰ ਹੈ, ਜਾਂ ਕੋਈ ਡਰਾਈਵਰ ਵੀਰ ਆ, ਉਹ ਇਹਨਾਂ ਚੀਜ਼ਾਂ ਤੋਂ ਬੜਾ ਘਬਰਾਉਂਦੇ ਆ ਕਿ ਅਸੀਂ ਆਪਣਾ ਜਿਹੜਾ ਨਿੱਤ ਦਾ ਕਾਰੋਬਾਰ ਆ ਉਹ ਨਹੀਂ ਚਲਾ ਸਕਾਂਗੇ, ਸਾਡਾ ਸਰੀਰ ਬਿਨਾਂ ਨਸ਼ੇ ਤੋਂ ਚੱਲ ਹੀ ਨਹੀਂ ਸਕਦਾ। ਤਾਂ ਦੋਸਤੋ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਫੇਸਬੁੱਕ ਤੇ ਦੇਖਦੇ ਰਹਿੰਦੇ ਹੋ, ਸਾਡਾ ਪੇਜ ਆ ਸ਼ਾਮ ਸਿੰਘ ਕੁੰਡਲਸ, YouTube ਤੇ ਡਾਕਟਰ ਕੁੰਡਲਸ ਕਲੀਨਿਕ ਵੇਲਾ, ਇਹ ਵੀ ਤੁਸੀਂ ਦੇਖਦੇ ਰਹਿੰਦੇ ਹੋ ਔਰ ਤੁਹਾਡਾ ਸਭ ਦਾ ਧੰਨਵਾਦ ਵੀ ਆ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਇਹ ਹੌਸਲਾ ਦੇਣਾ ਚਾਹੁੰਦਾ ਕਿ ਨਸ਼ਾ ਛੱਡਣਾ ਬੜਾ ਸੌਖਾ ਹੈ। ਥੋੜ੍ਹਾ ਜਿਹਾ ਮੈਂਟਲੀ ਪ੍ਰਪੇਅਰ ਹੋ, ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕਰੋ, ਆਪਣਾ ਮਾਈਂਡ ਸੈੱਟ ਕਰੋ, ਸਾਡੇ ਨਾਲ ਗੱਲ ਕਰੋ, ਸਾਡੇ ਨਾਲ ਆਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦਿੰਦੇ। ਰਹੀ ਗੱਲ ਆਪਣੇ ਕੰਮਕਾਰ ਸੰਭਾਲਣ ਦੀ, ਸਰੀਰ ਸੰਭਾਲਣ ਦੀ, ਆਪਣੀ ਨਿੱਤ ਦੀ ਨਿੱਤਾ ਪ੍ਰਤੀ ਡਿਊਟੀ ਜਾਂ ਨਿੱਤਾ ਪ੍ਰਤੀ ਜਿਹੜੀਆਂ ਸਾਡੀਆਂ ਗਤੀਵਿਧੀਆਂ ਹੁੰਦੀਆਂ, ਕਈ ਵਾਰੀ ਕਈ ਖਿਡਾਰੀ ਲੋਕ ਵੀ ਇਹਦੇ 'ਚ ਤਾਂ ਫਿਰ ਫੋਕਸ ਹੁੰਦਾ ਕਿ ਮੈਂ ਖੇਡ ਨਹੀਂ ਸਕੂੰਗਾ, ਜਾਂ ਮਨ 'ਚ ਡਰ ਹੁੰਦਾ ਕਿ ਜੇ ਮੇਰਾ ਟੈਸਟ ਹੋਇਆ ਤਾਂ ਮੇਰਾ ਜੇ ਆਪਣਾ ਡੋਪ ਟੈਸਟ ਹੋਇਆ ਤਾਂ ਪੋਜ਼ੀਟਿਵ ਆ ਜਾਊਗਾ। ਇੱਕ ਤਾਂ ਮੈਂ ਤੁਹਾਡਾ ਇਹ ਡਰ ਦੂਰ ਕਰਨਾ ਚਾਹੁੰਦਾ ਕਿ ਸਾਡੀ ਜਿਹੜੀ ਮੈਡੀਸਨ ਆ, ਜੇ ਤੁਸੀਂ ਉਹ ਖਾਂਦੇ ਹੋ ਤਾਂ ਉਹਦੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਡੋਪ ਟੈਸਟ ਆ ਜੇ ਕਰਾਉਂਦੇ ਹੋ ਤਾਂ ਉਹ ਨੈਗੇਟਿਵ ਆਏਗਾ। ਸਗੋਂ ਜਿਹੜੀ ਤੁਹਾਡੀ ਬੋਡੀ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਲੈ ਕੇ ਵੀਕਨੈਸ ਹੋ ਚੁੱਕੀ ਆ, ਉਹਨੂੰ ਵੀ ਡੀਟੌਕਸ ਕਰੂਗੀ। ਤੁਹਾਡੇ ਲੀਵਰ ਨੂੰ, ਤੁਹਾਡੇ ਸਰੀਰ ਨੂੰ, ਆਲਮੋਸਟ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਹਾਡੇ ਸਰੀਰ ਨੂੰ ਇਹ ਸਾਡੀ ਮੈਡੀਸਨ ਨਾਲ ਫਾਇਦਾ ਦੇਵੇਗੀ। ਔਰ ਮੈਂ ਥੋੜ੍ਹਾ ਜਿਹਾ ਇੱਕ ਵਾਕਿਆ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਡੋਪ ਟੈਸਟ ਬਾਰੇ। ਮਹੀਨਾ ਕੁ ਪਹਿਲਾਂ ਮੇਰੀ ਥਲੀ ਸਾਹਿਬ ਨਾਲ ਇੱਕ ਇੰਟਰਵਿਊ ਹੋਈ ਸੀ, ਉਹਦੇ 'ਚ ਵੀ ਮੈਂ ਕਿਹਾ ਸੀਗਾ ਸਾਡੇ ਇੱਥੇ ਇਲਾਕੇ ਤੋਂ ਪਿੰਡ ਇੱਕ ਮੁੰਡਾ ਜਗਤਪੁਰ ਤੋਂ ਹੈਗਾ, ਮੇਰੇ ਕੋਲ ਮੈਡੀਸਨ ਖਾ ਰਿਹਾ ਸੀ ਤੇ ਕੁਦਰਤੀ ਕਿਸੇ ਨੇ ਮੈਡੀਸਨ ਖਾਂਦੇ ਜਿੱਦ ਦੇ ਵਿੱਚ ਉਹ WhatsApp ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਨੰਬਰ ਚਲਾਇਆ ਜਾਂਦਾ ਹੈ, ਜਿਹੜੇ ਲੋਕ ਨਸ਼ਾ ਵੇਚਦੇ ਆ ਉਹਦੇ ਬਾਰੇ ਕੰਪਲੇਂਟ ਕੀਤੀ ਜਾਂਦੀ ਆ, ਕਿਸੇ ਸ਼ਰਾਰਤੀ ਨੇ ਉਹਦਾ ਨਾਂ ਤੇ ਉਹਦਾ ਨੰਬਰ ਪਾ ਦਿੱਤਾ ਕਿ ਇਹ ਬੰਦਾ ਚਿੱਟਾ ਪੀਂਦਾ ਔਰ ਚਿੱਟਾ ਵੇਚਦਾ। ਤਾਂ ਪੁਲਿਸ ਨੇ ਉਹਨੂੰ ਫੜ ਲਿਆ ਜੀ। ਪੁਲਿਸ ਨੇ ਫੜਿਆ ਹੋਇਆ ਤਾਂ ਮੈਨੂੰ ਉਹਦਾ ਸ਼ਾਮ ਨੂੰ ਫੋਨ ਆਉਂਦਾ ਸੱਤ ਸਾਢੇ ਸੱਤ ਵਜੇ ਕਿ ਡਾਕਟਰ ਸਾਹਿਬ, ਜਿਹੜੀ ਆਪਣੀ ਮੈਡੀਸਨ ਆ ਉਹ ਡੋਪ ਟੈਸਟ ਜੇ ਹੋ ਜਾਵੇ ਤਾਂ ਵਿੱਚ ਤਾਂ ਨਹੀਂ ਆਉਂਦੀ ਜੀ? ਮੈਂ ਕਿਹਾ ਜੀ ਨਹੀਂ ਆਉਂਦੀ।
ਤਾਂ ਉਹ ਵੀਰ ਨੂੰ ਹੌਸਲਾ ਹੋਇਆ, ਕਿਉਂਕਿ ਉਹਨੇ ਸਲਾਹ ਦਿੱਤੀ ਸੀ ਥਾਣੇਦਾਰ ਨੇ ਵੀ ਜੇ ਤੇਰਾ ਡੋਪ ਟੈਸਟ ਪੋਜ਼ੀਟਿਵ ਆ ਗਿਆ ਫਿਰ ਤੈਨੂੰ ਇੱਕ ਮਹੀਨਾ ਜੇਲ੍ਹ ਵਿੱਚ ਰਹਿਣਾ ਪੈ ਸਕਦਾ। ਔਰ ਉਹ ਵੀਰ ਬੜਾ ਘਬਰਾਇਆ। ਇਹ ਗੱਲ ਮੈਨੂੰ ਸਾਰੀ ਉਹਨੇ ਦੂਜੇ ਦਿਨ ਆ ਕੇ ਦੱਸੀ ਜਦੋਂ ਮੇਰੇ ਕੋਲ ਆਇਆ ਦਵਾਈ ਲੈਣ ਵਾਸਤੇ ਫਿਰ, ਕਿ ਮੇਰੇ ਨਾਲ ਤਾਂ ਕੱਲ੍ਹ ਇਹ ਕਲੋਲ ਹੋਈ ਜੀ, ਕਿਸੇ ਨੇ ਮੇਰਾ ਨਾਂ ਮੇਰਾ ਨੰਬਰ ਪਾ ਦਿੱਤਾ WhatsApp ਤੇ ਵੀ ਮੈਂ ਚਿੱਟਾ ਵੇਚਦਾ, ਚਿੱਟਾ ਪੀਂਦਾ। ਸੋ ਕਹਿੰਦੇ ਅੱਜ ਮੇਰਾ ਡੋਪ ਟੈਸਟ ਹੋਇਆ ਸਵੇਰੇ ਔਰ ਉਹ ਨੈਗੇਟਿਵ ਆ ਗਿਆ। ਕਹਿੰਦੇ ਤੁਹਾਡੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਤਾਂ ਕਹਿੰਦੇ ਮੈਂ ਇੱਥੇ ਬੈਠਾ, ਨਹੀਂ ਤਾਂ ਕਹਿੰਦਾ ਮੈਂ ਜੇਲ੍ਹ ਵਿੱਚ ਹੋਣਾ ਸੀ। ਮੇਰੇ ਇਹ ਗੱਲ ਸੁਣਾਉਣ ਤੋਂ ਭਾਵ ਇਹ ਆ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਕੋਈ ਘਬਰਾਹਟ ਨਹੀਂ ਕਰਨੀ, ਕਿਸੇ ਵੀ ਮਨ ਦੇ ਵਿੱਚ ਡਰ ਦੇ ਨਾਲ ਤੁਸੀਂ ਸਹਿਮ ਨਹੀਂ ਆਪਣੇ ਆਪ ਮਨ ਦੇ ਵਿੱਚ ਪੈਦਾ ਕਰਨਾ ਕਿ ਜਿਹੜਾ ਤੁਹਾਡਾ ਜਿਹੜੀ ਅਸੀਂ ਮੈਡੀਸਨ ਦਿੰਦੇ ਹਾਂ ਉਹਦੇ 'ਚ ਕੋਈ ਨਸ਼ਾ ਹੋਵੇਗਾ, ਕੋਈ ਟਰਮਾਡੋਲ ਹੋ, ਕੋਈ ਹੋਰ ਪੀਸੀਆਂ ਹੋਈਆਂ ਇੱਦਾਂ ਦੀਆਂ ਚੀਜ਼ਾਂ ਹੋਣਗੀਆਂ। ਨਾ ਦੋਸਤੋ, ਬਿਲਕੁਲ ਵੀ ਇਸ ਤਰ੍ਹਾਂ ਦਾ ਕੋਈ ਵੀ ਐਡਿਕਸ਼ਨ ਵਾਲੀ ਕੋਈ ਮੈਡੀਸਨ ਅਸੀਂ ਨਹੀਂ ਪਾਈ ਹੁੰਦੀ ਜਿਹੜੀ ਤੁਹਾਡੇ ਸਰੀਰ ਨੂੰ ਖਰਾਬ ਕਰੇ ਜਾਂ ਤੁਹਾਡਾ ਜਿਹੜਾ ਡੋਪ ਟੈਸਟ ਉਹ ਪੋਜ਼ੀਟਿਵ ਆਵੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਪੂਰਾ ਲਾਹਾ ਲਓਗੇ। ਔਰ ਨਸ਼ਾ ਛੱਡਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਡਾਈਟ ਅਸੀਂ ਤਿਆਰ ਕਰਕੇ ਦਿੰਦੇ ਹੁੰਦੇ ਹਾਂ, ਔਰ ਮੈਂ ਆਪਣੇ ਮਰੀਜ਼ਾਂ ਨੂੰ ਵੀ ਦੱਸਦਾ ਹੁੰਦਾ, ਤੁਹਾਨੂੰ ਮੈਂ ਓਪਨਲੀ ਵੀ ਦੱਸਦਾ, ਔਰ ਜਿਨ੍ਹਾਂ ਨੇ ਬਿਨਾਂ ਕਿਸੇ ਦਵਾਈ ਤੋਂ ਨਸ਼ਾ ਛੱਡਣਾ ਹੈ ਉਹਨਾਂ ਵਾਸਤੇ ਵੀ ਇਹ ਦਵਾਈ ਹੈ ਜੀ ਬਹੁਤ ਵਧੀਆ ਕੰਮ ਕਰੇਗੀ। ਇਹਨੂੰ ਤੁਸੀਂ ਘਰੇਲੂ ਨੁਸਖਾ ਆਪਣੇ ਘਰੇ ਬਣਾ ਸਕਦੇ ਹੋ। ਬਣਾਉਣ ਦੀ ਵਿਧੀ ਤੇ ਸਮਾਨ ਮੈਂ ਤੁਹਾਨੂੰ ਦੱਸਣ ਲੱਗਾ। ਫੋਨ ਕਰਕੇ ਕਿਰਪਾ ਕਰਕੇ ਇਹਦੇ ਬਾਰੇ ਨਾ ਮੈਨੂੰ ਪੁੱਛਿਓ। ਹਾਂ, ਕਮੈਂਟ ਬਾਕਸ ਦੇ ਵਿੱਚ ਪੁੱਛ ਲਿਓ ਜੇ ਪੁੱਛਣਾ ਕਿਸੇ ਨੇ, ਉੱਥੇ ਮੈਂ ਤੁਹਾਨੂੰ ਜਵਾਬ ਦੇ ਸਕਦਾ, ਜਾਂ WhatsApp ਤੇ ਪੁੱਛ ਲਿਓ, ਮੈਂ ਤੁਹਾਨੂੰ ਪਰਚੀ ਲਿਖ ਕੇ WhatsApp ਤੇ ਜਵਾਬ ਦੇ ਸਕਦਾ। ਤੁਸੀਂ ਕੀ ਕਰਨਾ ਹੈ, ਅੱਧਾ ਕਿਲੋ ਬਦਾਮ, ਅੱਧਾ ਕਿਲੋ ਖਸਖਸ, ਅੱਧਾ ਕਿਲੋ ਮਗਜ, ਇਹਨਾਂ ਨੂੰ ਥੋੜ੍ਹਾ ਜਿਹਾ ਝਾੜ ਝੰਬ ਕਰੋ, ਹੱਥ ਫੇਰੋ, ਨਿਗਾਹ ਫੇਰੋ, ਕੋਈ ਰੋੜੀ ਰੂੜੀ ਦੇਖੋ, ਸਾਫ਼ ਕਰਕੇ ਇਹਨਾਂ ਨੂੰ ਨਾ ਅੱਧਾ ਕਿਲੋ ਉਬਲੇ ਹੋਏ ਦੁੱਧ ਦੇ ਵਿੱਚ, ਦੁੱਧ ਠੰਡਾ ਕਰਕੇ ਮਲਾਈ ਤਾਰ ਕੇ ਉਹਦੇ ਵਿੱਚ ਪੰਜ ਦਿਨ ਵਾਸਤੇ ਭਿਉਂ ਕੇ ਫਰਿੱਜ ਦੇ ਵਿੱਚ ਲਾ ਦਿਓ। ਧਿਆਨ ਰੱਖਿਓ ਦੁੱਧ ਉਬਾਲਿਆ ਹੋਇਆ ਹੋਵੇ, ਮਲਾਈ ਉਹਦੀ ਭਾਵੇਂ ਤੁਸੀਂ ਲਾਹ ਲਿਓ। ਪੰਜ ਦਿਨ ਬਾਅਦ ਫਰਿੱਜ ਤੋਂ ਕੱਢੋ, ਗ੍ਰਾਈਂਡ ਕਰੋ ਉਹਨਾਂ ਨੂੰ। ਔਰ ਇਹ ਜਿਹੜਾ ਸਮਾਨ ਹੈ ਪਹਿਲਾਂ ਵੀ ਗ੍ਰਾਈਂਡ ਕਰ ਸਕਦੇ ਹੋ, ਬਾਅਦ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਇਹਦਾ ਕੋਈ ਐਡਾ ਬਹੁਤਾ ਬਹੁਤੀ ਵੱਡੀ ਗੱਲ ਨਹੀਂ। ਸੋ ਗ੍ਰਾਈਂਡ ਕੀਤੇ ਹੋਏ ਸਮਾਨ ਨੂੰ ਅੱਧਾ ਕਿਲੋ ਦੇਸੀ ਘਿਓ ਲਓ, ਉਹਦੇ ਵਿੱਚ ਭੁੰਨ ਲਓ। ਭੁੰਨ ਕੇ ਜਦੋਂ ਲਾਲ ਹੋ ਗਿਆ, ਰੜ ਗਿਆ, ਉਹ ਪੰਜੀਰੀ ਟਾਈਪ ਬਣ ਗਿਆ, ਤਾਂ ਉਹਦੇ ਵਿੱਚ ਅੱਧਾ ਕਿਲੋ ਧਾਗੇ ਵਾਲੀ ਮਿਸ਼ਰੀ ਜਾਂ ਤੁਸੀਂ ਦੇਸੀ ਖੰਡ ਪਾ ਸਕਦੇ ਹੋ, ਟੇਸਟ ਮੁਤਾਬਕ। ਖੰਡ ਘੱਟ ਵੀ ਪਾ ਸਕਦੇ ਹੋ, ਆਪਣਾ ਬੂਰਾ ਵਗੈਰਾ ਟੇਸਟ ਮੁਤਾਬਕ ਘੱਟ ਵੱਧ ਵੀ ਤੁਸੀਂ ਕਰ ਸਕਦੇ ਹੋ। ਤਾਂ ਉਹਨੂੰ ਰਲਾ ਲੈਣਾ। ਰਲਾ ਕੇ ਫਿਰ ਤੁਸੀਂ ਸੌ ਗ੍ਰਾਮ ਖਿੱਲ ਮਖਾਣਾ, ਉਹਨੂੰ ਰੋਸਟਡ ਕਰ ਲੈਣਾ। ਰੋਸਟ ਕਰਕੇ ਉਹਨੂੰ ਵੀ ਗ੍ਰਾਈਂਡ ਕਰਕੇ ਇਹਦੇ ਵਿੱਚ ਪਾ ਲੈਣਾ। ਅੱਧਾ ਕਿਲੋ ਭੁੰਨੇ ਹੋਏ ਛੋਲੇ, ਦੇਸੀ ਛੋਲੇ ਭੁੰਨੇ ਹੋਏ ਅੱਧਾ ਕਿਲੋ, ਉਹਨਾਂ ਨੂੰ ਗ੍ਰਾਈਂਡ ਕਰੋ, ਉਹ ਵੀ ਇਹਦੇ ਵਿੱਚ ਪਾ ਲਓ। ਚਾਰ ਚਮਚੇ ਦੋਸਤੋ ਸਵੇਰੇ ਦੁੱਧ ਨਾਲ, ਚਾਰ ਪੰਜ ਚਮਚੇ, ਛੋਟੀ ਕੌਲੀ ਇੱਕ ਜ਼ਰੂਰ ਖਾਓ, ਚਾਰ ਪੰਜ ਚਮਚੇ ਵੱਡੇ ਹੋਣ, ਛੋਟੀ ਕੌਲੀ ਇੱਕ ਹੋਵੇ, ਉਹ ਸਵੇਰੇ ਸ਼ਾਮ ਦੁੱਧ ਨਾਲ ਖਾਣੀ ਸ਼ੁਰੂ ਕਰ ਦਿਓ।
ਦਸ ਪੰਦਰਾਂ ਦਿਨ ਖਾ ਕੇ ਤੁਹਾਡਾ ਸਰੀਰ ਐਨਰਜਿਕ ਹੋਊਗਾ, ਤੁਹਾਨੂੰ ਕੰਮ ਕਰਨ ਦੀ ਐਨਰਜੀ ਆਊਗੀ। ਔਰ ਨਸ਼ਾ ਥੋੜ੍ਹਾ ਥੋੜ੍ਹਾ ਘਟਾਉਣਾ ਤੋਂ ਸ਼ੁਰੂ ਕਰ ਦਿਓ। ਜਿੱਦਣ ਤੁਸੀਂ ਇਹ ਦਵਾਈ ਸ਼ੁਰੂ ਕਰਤੀ ਤਾਂ ਉਸੇ ਦਿਨ ਆਪਣਾ ਜਿਹੜਾ ਨਸ਼ਾ ਹੈ ਥੋੜ੍ਹਾ ਜਿਹਾ ਘਟਾਉਣਾ ਸ਼ੁਰੂ ਕਰ ਦਿਓ। ਦੁੱਧ ਪੀਓ, ਇੱਕ ਨਾਰੀਅਲ ਪਾਣੀ ਜ਼ਰੂਰ ਪੀਓ, ਖੁਰਾਕ ਵਧੀਆ ਖਾਓ, ਲੱਸੀ ਪੀਓ, ਦਹੀਂ ਖਾਓ, ਫਰੂਟ ਖਾਓ, ਅਮਰੂਦ ਵੱਧ ਤੋਂ ਵੱਧ ਖਾਓ, ਵਿਟਾਮਿਨ ਸੀ ਵਗੈਰਾ ਲੈ ਸਕਦੇ ਆ, ਨਿੰਬੂ ਜਾਤੀ ਦੇ ਫਲ ਜਿਵੇਂ ਕਿੰਨੂ ਵਗੈਰਾ ਹੋਇਆ, ਸੰਤਰਾ ਵਗੈਰਾ ਹੋਇਆ, ਉਹ ਵੀ ਬੜਾ ਬੈਨੀਫੀਸ਼ੀਅਲ ਆ। ਸੋ ਇਸ ਤਰ੍ਹਾਂ ਤੁਸੀਂ ਇੱਕ ਨਾਰਮਲ ਡਾਈਟ ਘਰ ਦੇ ਵਿੱਚ ਰਹਿ ਕੇ ਲੀਟਰ ਕੁ ਦੁੱਧ ਜ਼ਰੂਰ ਪੀਣ ਦੀ ਕੋਸ਼ਿਸ਼ ਕਰੋ। ਘਰ ਦੇ ਵਿੱਚ ਰਹਿ ਕੇ ਤੁਸੀਂ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਬਿਨਾਂ ਕਿਸੇ ਡਾਕਟਰ ਦੀ ਰਾਏ ਤੋਂ ਘਰ ਬੈਠ ਕੇ ਵੀ ਆਪਣਾ ਜਿਹੜਾ ਨਸ਼ਾ ਉਹ ਛੱਡ ਸਕਦੇ ਹੋ। ਹਾਂ, ਇਹ ਗੱਲ ਜ਼ਰੂਰ ਹੈ ਕਿ ਸਾਡੇ ਮਾਈਂਡ ਤੇ ਕੰਟਰੋਲ ਕਰਨ ਵਾਸਤੇ ਸਾਨੂੰ will power ਦੀ ਜ਼ਰੂਰਤ ਹੁੰਦੀ ਹੈ। ਉਹਦੇ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਹੋਰ ਵੀਡੀਓ ਸਾਹਮਣੇ ਆਉਣਗੀਆਂ, ਉਹ ਵੀਡੀਓ ਦੇਖੋ, ਤੁਹਾਡੀ will power build ਹੋਊਗੀ। ਫਿਰ ਤੁਸੀਂ ਜਿਹੜਾ ਨਸ਼ਾ ਆਪਣਾ ਹੌਲੀ ਹੌਲੀ ਰਿਡਿਊਸ ਕਰਨਾ ਸ਼ੁਰੂ ਕਰ ਦਿਓ, ਡਾਈਟ ਆਪਣੀ ਵਧਾਉਣੀ ਸ਼ੁਰੂ ਕਰ ਦਿਓ, ਸੈਰ ਕਰੋ, ਐਕਸਰਸਾਈਜ਼ ਕਰੋ। ਕਿਸੇ ਵੀ ਕਲਾਕਾਰ ਦੇ ਗਾਣੇ, ਦਲਜੀਤ ਵਗੈਰਾ ਦੇ ਗਾਣੇ ਤੇ ਬੜਾ ਸੋਹਣਾ ਨੱਚਿਆ ਜਾਂਦਾ ਹੈ, ਗਾਣੇ ਲਾਓ, ਨੱਚੋ, ਚਿੜੀ ਛਿੱਕਾ ਖੇਡੋ, ਸਾਈਕਲ ਚਲਾ ਲਓ, ਐਕਸਰਸਾਈਜ਼ ਕਰ ਲਓ, ਕੁਝ ਵੀ ਕਰੋ, ਆਪਣੇ ਪਰਿਵਾਰ 'ਚ ਰਹੋ ਔਰ ਫੋਕਸ ਕਰਦੇ ਰਹੋ। ਰੋਜ਼ ਫੋਕਸ ਕਰਨਾ ਕਿ ਮੈਂ ਹੁਣ ਨਸ਼ਾ ਨਹੀਂ ਕਰਨਾ, ਮੈਂ ਹੁਣ ਨਸ਼ਾ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਘਰ ਦੀ ਬਣਾਈ ਖੁਰਾਕ ਦੇ ਨਾਲ ਵੀ ਨਸ਼ਾ ਛੱਡ ਸਕਦੇ ਹਾਂ। ਇਹ ਵੀਡੀਓ ਜਿਹੜੇ ਬੰਦੇ ਆਪਣਾ ਇਲਾਜ ਨਹੀਂ ਕਰਾ ਸਕਦੇ, ਜਿਹੜੇ ਬਿਨਾਂ ਕਿਸੇ ਦਵਾਈ ਤੋਂ ਨਸ਼ਾ ਛੱਡਣਾ ਚਾਹੁੰਦੇ ਹੋ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਮੈਨੂੰ ਕਬੀਰ ਫਤਿਹ ਸਿੰਘ ਗਰੇਵਾਲ ਯੂਪੀ ਤੋਂ ਚਾਰ ਕੁ ਦਿਨ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਵੀ ਟਰਮਾਡੋਲ ਦੀਆਂ ਉਹ ਦੋ ਗੋਲੀਆਂ ਤੋਂ ਸ਼ੁਰੂ ਹੋ ਕੇ ਅੱਠ ਗੋਲੀਆਂ ਤੱਕ ਪਹੁੰਚ ਚੁੱਕੇ ਸੀ ਤੇ ਉਹ ਉਸ ਵੀਰ ਨੇ ਵੀ ਘਰੇ ਖੁਰਾਕ ਬਣਾ ਕੇ, ਇਸ ਤਰ੍ਹਾਂ ਹੀ ਦੇਸੀ ਟੋਟਕੇ ਬਣਾ ਕੇ, ਘਰੇ ਖੁਰਾਕ ਲੈ ਕੇ ਉਹ ਟਰਮਾਡੋਲ ਦੀਆਂ ਸਾਰੀਆਂ ਗੋਲੀਆਂ ਛੱਡ ਗਿਆ। ਇੱਕ ਨੀਂਦ ਦੀ ਸਮੱਸਿਆ ਰਹਿ ਗਈ ਸੀ, ਉਹਦੇ ਵਾਸਤੇ ਮੈਂ ਥੋੜ੍ਹੀ ਦਵਾਈ ਦੱਸ ਦਿੱਤੀ ਉਹਨਾਂ ਨੂੰ, ਉਹ ਦਵਾਈ ਪੀਣਗੇ ਤੇ ਬਿਲਕੁਲ ਠੀਕ ਹੋ ਜਾਣਗੇ। ਸੋ ਦੋਸਤੋ, ਜੇ ਕੋਈ ਤੁਹਾਡਾ ਆਪਣਾ ਘਰ ਦਾ ਮੈਂਬਰ, ਤੁਹਾਡਾ ਕੋਈ ਦੋਸਤ, ਤੁਹਾਡਾ ਕੋਈ ਪਰਿਵਾਰਕ ਮੈਂਬਰ, ਤੁਹਾਡਾ ਕੋਈ ਬੱਚਾ ਕਿਸੇ ਵੀ ਐਡਿਕਸ਼ਨ ਦੇ ਵਿੱਚ ਆ, ਉਹ ਨਸ਼ਾ ਛੱਡਣ ਵਾਸਤੇ ਨਹੀਂ ਮੰਨਦਾ, ਨਾ ਸਹੀ, ਕੋਈ ਗੱਲ ਨਹੀਂ, ਪਰ ਉਹਨੂੰ ਇਹ ਜਿਹੜੀ ਪੰਜੀਰੀ ਬਣਾ ਕੇ ਦਿਓ ਤਾਂ ਕਿ ਉਹਦਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਹੋਵੇ ਔਰ ਉਹਦਾ ਜਿਹੜਾ will power ਹੈ ਉਹ ਵਧੇ, ਉਹਨੂੰ ਐਨਰਜੀ ਮਹਿਸੂਸ ਹੋਵੇ ਔਰ ਨਸ਼ਾ ਛੱਡਣ ਵਾਸਤੇ ਵੀ ਉਹ ਤਿਆਰ ਹੋ ਸਕਦਾ ਹੈ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਆ ਤਾਂ ਜੇ ਕੋਈ ਤੁਸੀਂ ਮੈਡੀਸਨ ਖਾਣੀ ਚਾਹੁੰਦੇ ਹੋ, ਨਹੀਂ ਬਹੁਤਾ ਵੇਟ ਕਰਨਾ ਚਾਹੁੰਦੇ, ਇੱਕਦਮ ਕਿਉਟ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਚੁਰਾਨਵੇਂ ਛੇ ਸੌ ਛੱਤੀ ਇਕਵੰਜਾ ਪੰਜ ਸੌ ਚੁਰੰਜਾ ਇਹਦੇ ਤੇ ਸੰਪਰਕ ਕਰੋ। ਸੋ ਅਗਲੀ ਵੀਡੀਓ 'ਚ ਫੇਰ ਤੁਹਾਨੂੰ ਮਿਲਦੇ ਹਾਂ। ਰੱਬ ਰਾਖਾ।
You don't know what to say. I don't even know what to say. I don't even know what to say. I don't even know what to say.
Don't even to say. Don't even know what to say. Don't even know what to say. Don't even know what to say.